प्यारीओ बहनो ते भ्रावो ओ इधर तू चॉकलेट ਜੇ ਸਾਹਮਣੇ ਖੜਾ ਜਾ ਮੈਂ ਸਾਈਡ ਤੇ ਹਾਂ ਆ ਜੀ ਤੁਹਾਨੂੰ ਪਹਿਲੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ ਕ੍ਰਿਸ਼ਨ ਜੀ ਕ੍ਰਿਸ਼ਨ ਨਾਲ ਖੜ ਜਾ ਆਓ ਇਧਰ ਤੁਹਾਡਾ ਨਾਂ ਹੀ ਇਦਾਂ ਦਾ ਹੈ ਹਾਂਜੀ ਤੇ ਫਿਰ ਤੁਸੀਂ ਰੱਥ ਵਾਲੇ ਆ ਤੇ ਫਿਰ ਤੁਹਾਨੂੰ ਅਰਜਨ ਨੂੰ ਲਿਆਉਣ ਲਈ ਥੋੜਾ ਤਕਲੀਫ ਹੁੰਦੀ ਹੈ ਹਾਂ ਕਿਸੇ ਦਾ ਅਰਜਨ ਠੀਕ ਹੈ ਜੀ ਕ੍ਰਿਸ਼ਨ ਨੇ ਰੱਥ ਚਲਾਇਆ ਸੀ ਤੇ ਅਰਜਨ ਨੇ ਤੀਰ ਚਲਾਏ ਸੀ ਤੇ ਰੱਥ ਚ ਲਾਉਣ ਵਾਲੇ ਨੂੰ ਥੋੜੀ ਬਹੁਤੀ ਤਕਲੀਫ ਤਾਂ ਹੁੰਦੀ ਹੈ ਹੁੰਦੀ ਹੈ ਤੇ ਬਾਬਾ ਜੀਵਨ ਸਿੰਘ ਦੀ ਸੈਨਾ ਥੱਕਣ ਲੱਗੀ ਹੈ ਨਹੀਂ ਜੀ ਥੱਕਣ ਲੱਗੀ ਹੈ ਡਰਨ ਲੱਗੀ ਕਿਸੇ ਤੋਂ ਨਹੀਂ ਨਹੀਂ ਇਹਨਾਂ ਨੂੰ ਕੋ 1-2 ਦਿਨ ਹੋਰ ਕਰ ਲੋ ਨਾ ਨੂੰ ਕਰ ਲਿਓ ਸਾਰਿਆਂ ਦੇ ਨੋਟ ਨੋਟ ਕੀਤੇ ਮੈਂ ਲੈ ਕੇ ਪਾਈ ਪਾਈ ਦਾ ਸਾਫਤ ਹਾਂ ਤੇ ਜੇ ਤੁਹਾਡੇ ਪੈਰਾਂ 'ਚ ਆ ਕੇ ਮੱਥਾ ਨਾ ਟੇਕਿਆ ਇਹ ਹੁਣ ਯੁੱਗ ਪਲਟਣਾ ਹੈ ਹਾਂਜੀ ਦੱਸ ਦਿਓ ਤੁਸੀਂ ਕਿ ਯੁੱਗ ਪਲਟਣ ਲੱਗਾ ਹੋਣਾ ਧੰਨਵਾਦ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਜਦੋਂ ਜ਼ੁਲਮ ਦੀ ਇੰਤਹਾ ਹੋ ਜਾਏ ਫਿਰ ਯੁੱਗ ਪਲਟਦਾ ਹੁੰਦਾ ਫਿਰ ਜਿਹੜੇ ਸਭ ਤੋਂ ਪਿੱਛੇ ਹੁੰਦੇ ਸਭ ਤੋਂ ਅੱਗੇ ਹੁੰਦੇ ਜਿਹੜੇ ਬਹੁਤ ਖੱਬੀ ਖਾਨ ਪਾਟੇ ਖਾਨ ਬਣ ਜਾਂਦੇ ਹੁੰਦੇ ਪਿੱਛੇ ਚੱਲ ਜਾਂਦੇ ਹੁੰਦੇ ਆ ਇਹ ਬਾਬਾ ਬੰਦਾ ਸਿੰਘ ਬਹਾਦਰ ਦੀ ਮਿਹਰਬਾਨੀ ਆ ਉਹਨੇ ਰੋਟੀ ਖਾਣ ਯੋਗ ਕਰਤੇ ਇਹਦਾ ਮਤਲਬ ਇਹ ਨਹੀਂ ਕਿ ਗਰੀਬ ਭਰਾ ਨੂੰ ਇੰਨਾ ਤੰਗ ਕਰਨ ਮੇਰੀ ਬੋਲੀ ਜ਼ਰੂਰ ਨਰਮ ਹੈ ਕੋਈ ਨਹੀਂ ਕੋਈ ਨਹੀਂ ਬੋਲੀ ਤਾਂ ਮੇਰੇ ਜਿਹੜੇ ਕੰਮ ਆ ਨਾ ਮੇਰੇ ਬਾਬਾ ਜੀਵਨ ਸਿੰਘ ਬੋਲਿਆ ਕਰੂ ਤੁਹਾਡੇ ਜੋ ਸਾਰੇ ਸੋਹਣੇ ਜੀ ਕਿਸੇ ਤੋਂ ਘਬਰਾਉਣ ਦੀ ਲੋੜ ਨਹੀਂ ਡਰਨ ਦੀ ਲੋੜ ਨਹੀਂ ਪਹਿਲੀ ਤਰੀਕ ਨੂੰ ਇਹਨਾਂ ਨੂੰ ਜਵਾਬ ਦੇ ਦਿਓ ਤੇ ਦੋ ਨੂੰ ਫਿਰ ਮੇਰੇ ਤੋਂ ਜਵਾਬ ਲੈ ਲਓ ਜਿਹੜੀਆਂ ਚਾਹਤੀਆਂ ਹੋ ਜਿੰਦਾਬਾਦ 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 ਉਹਨਾਂ ਕੋ ਉੱਥੇ ਡਾਂਗਾ ਖਾਦੀਆਂ ਤੁਸੀਂ ਬਾਜ਼ਾਰ 'ਚ ਲਾ ਲਿਆ ਤਾਂ ਪਰਸੋਂ ਉੱਥੇ ਫੇਰ ਬਹਿ ਜਾਂਦੇ ਜਾ ਕੇ ਹੋਰ ਖਾਂਦੇ ਡਾਂਗਾ ਹੈ ਏ ਤੇ ਮੇਰੇ ਸਾਹਮਣੇ ਹੋਇਆ ਮੈਂ ਮਨਤਾ ਪਾਉਦਾ ਰਹਿੰਦਾ ਕਿਸੇ ਨਾਲ ਲੜਿਓ ਨਾ ਫਸਾਦ ਨਾ ਕਰੋ ਪਿੰਡ ਚ ਰੋਜ਼ ਅਪੀਲ ਕਰਦਾ ਨਹੀਂ ਤੇ ਬਾਬਾ ਜੀਵਨ ਸੌਂ ਦੀਆਂ ਫੌਜਾਂ ਜਾਂ ਗਰੀਬ ਆਦਮੀ ਨੂੰ ਜਦੋਂ ਗੁੱਸਾ ਆ ਜਾ ਅੱਗ ਲਾ ਦਿੰਦਾ ਧਰਤੀ ਨੂੰ ਗਰੀਬ ਦੇ ਗੁੱਸੇ ਤੋਂ ਬਚੋ ਗਰੀਬ ਦੀ ਵੱਧਵਾ ਤੋਂ ਬਚੋ ਮੇਰਾ ਸਨੇਹਾ ਜ਼ਰੂਰ ਦੇ ਦਿਓ ਉਹਨਾਂ ਨੂੰ ਜਿਹੜੇ ਤੁਹਾਨੂੰ ਗਾਲੀ ਗਲੋਚ ਕੱਟ ਕੇ ਗਏ ਸਮਝੋ ਆਪਣੇ ਮਾਂ ਬਾਪ ਨੂੰ ਉਹ ਕੱਟ ਰਹਾ ਔਰ ਦੋ ਤਰੀਕ ਤੋਂ ਬਾਅਦ ਮੈਂ ਦੇਖੂਗਾ ਕਿਹੜਾ ਖੱਬੀ ਖਾਨ ਖਾਂਗੇ ਦਾ ਇੱਥੇ ਯਾਰ ਕੋਈ ਅਫਾਤ ਦਾ ਜ਼ਮਾਨਾ ਹੀ ਨਹੀਂ ਗਾ ਪੈਰਾ ਚ ਪਿਆ ਨੂੰ ਪੈਰਾ ਚ ਮੱਥਾ ਟੇਕਦਾ ਤੁਸੀਂ ਦੇਖਦੇ ਹੋਣੇ ਮੈਂ ਇੱਕ ਦਿਨ ਇਦਾਂ ਸਿਰ ਕਰ ਦਿੱਤਾ ਮੈਂ ਕਿਹਾ ਸਿਰ ਚਾਹੀਦਾ ਸਿਰ ਲੈ ਲਓ ਤੁਸੀਂ ਸਾਡੇ ਭਾਈ ਆ ਗੁੱਸੇ ਚ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖਿਓ ਇੱਧਰ ਕਿਦਾਂ ਦੇ ਹਰ ਰਾਜ ਜੀ ਜਿੰਦਾਬਾਦ ਹਰ ਰਾਜ ਜੀ ਜਿੰਦਾਬਾਦ ਕੁਝ ਨਹੀਂ ਕਰਨਾ ਤੁਸੀਂ ਕੁਝ ਨਹੀਂ ਕਰਨਾ ਸ਼ਾਂਤੀ ਨਾਲ ਪਹਿਲੀ ਤਰੀਕ ਨੂੰ ਜਿਹੜਾ ਤੁਹਾਨੂੰ ਰੋਕੇ ਇੱਕ ਫੋਨ ਕਰ ਦੇਣਾ ਮੇਰਾ ਨੰਬਰ ਹੈ 98152 ਤੇ 5555 ਜਿਹੜਾ ਮੈਂ ਹੀ ਚੁੱਕਦਾ 98152 ਕਰ ਲੈ ਨੋਟ ਕਰ ਕਰ ਲੋ ਕਰ ਲੋ ਸਾਡਾ ਨੋਟ ਕਰ ਲੋ ਤੁਹਾਨੂੰ ਦਾ ਲਿਖ ਕੇ ਦੇ ਨਹੀਂ ਨਹੀਂ ਉਹਨੇ ਦੇ ਦਾਂ ਮੈਂ ਤਿੰਨ ਸੱਤਿੰਗ ਲੈ ਕੇ 98152 ਹੈਲੋ ਅੱਗੇ 55 55 55 ਸਰ ਇੱਕ ਬੇਨਤੀ ਹੈ ਤੁਹਾਨੂੰ ਹੁਣ ਕੋਈ ਗਾਲ ਕੱਢੇ ਨੰਬਰ ਮੇਰਾ ਮੈਨੂੰ ਫੋਨ ਕਰ ਲੈਣਾ ਮੇਰੇ ਕੋਲ ਨੰਬਰ ਫੀਡ ਕਰਦਾ ਮੈਂ ਇਹ ਨੰਬਰ ਮੇਰਾ 91 52 98 52 ਅੱਗੇ 55 55 ਅੱਗੇ ਕੀ ਹੈ ਅੱਗੇ ਭੇਜੋ ਤੁਸੀਂ 55 55 ਠੀਕ ਹੈ ਉਸ ਪੰਜਾਬੀ ਚ ਗੋਲ ਰਿਹਾ ਵੈ 98151 555 ਪਰ 5 5 55 5 55 5 55 ਕੋਈ ਤੁਹਾਨੂੰ ਤੰਗ ਕਰੇ ਫੋਨ ਕਰੋ ਆਪਣੇ ਭਰਾ ਨੂੰ ਦੇਖੋ ਜਲਵਾ ਫੇਮਾਲ ਕਰੀ ਦਿਆ ਨਸੀਰ ਯਾਰ ਮੈਂ ਕਿਹਨਾਂ ਸ਼ਰਾਫਤ ਨਾਲ ਚੱਲੀ ਸ਼ੁਕਰ ਸਾਡੇ ਸਤਗੁਰਾਂ ਨੇ ਕਿਹਾ ਸੀ ਬੇਟਾ ਇਹ ਤੇਰਾ ਇਮਤਿਹਾਨ ਆ ਉਤਰੇ ਚ ਫੇਲ ਨਹੀਂ ਹੋਣਾ ਜੇ ਐਦਾ ਘਰਾਂ ਚ ਆ ਕੇ ਗਾਲੀ ਗਲੋਚ ਕਰਦੇ ਆ ਧੀਆਂ ਪੜਾਣਾਂ ਨੂੰ ਕੀ ਕਿਹਾ ਕਿ ਉਹਨੇ ਤੁਹਾਨੂੰ ਕੀ ਕਿਹਾ ਮੋਰਤਾ ਜੀ ਸਾਨੂੰ ਮੋਰਨੀ ਸਾਨੂੰ ਕਾਲ ਕਾਲ ਦਿਆਂਗੇ ਤੁਹਾਡਾ ਤੁਹਾਨੂੰ ਸੀ ਘਰਾਂ ਜ ਨਹੀਂ ਵੜਨ ਦੇਣਾ ਕੁੱਤੇ ਕਮੀਨੇ ਭਾਜਪਾ ਦੇ ਗੁੰਡੇ ਭਾਜਪਾ ਨਾਲ ਰਲੇ ਜੋ ਸ਼ਬਦ ਉਹਨਾਂ ਨੇ ਘੜੇ ਬੋਲੇ ਸੀ ਧੀਆਂ ਪਾਰੋਂ ਉਹਨਾਂ ਨੂੰ ਤੁਸੀਂ ਹੁਣ ਪਤਾਲਪੁਰੀ ਚ ਜਾਣ ਆਲੇ ਆ ਪਤਾਲਪੁਰੀ ਦੇਖੀ ਕਦੀ ਕਿਸੇ ਨੇ ਦੇਖੀ ਨਹੀਂ ਅਜੇ ਤੱਕ ਨਹੀਂ ਦੇਖੀ ਜੀ ਤੁਸੀਂ ਹੁਣ ਜਾਣ ਆਲੇ ਯੁੱਗ ਪਲਟਣ ਵਾਲਾ ਆ ਉਹ ਨੁਰੀ ਛਾਤਾ ਕਰਾ ਮੇਰੇ ਕਿਉਂ ਕਰ ਰਹੇ ਬਾਜਾਂ ਵਾਲਾ ਬਾਬੇ ਤੁਹਾਡਾ ਰੱਗਾ ਤੇ ਬਾਬਾ ਜੀਵਨ ਸਾਹ ਧੀਰ ਸਿੰਘ ਵੀਰ ਸਿੰਘ ਤੇ ਜਦੋਂ 나ਗਣੀ ਤੇ ਬਾਗਣੀ ਵੱਜੀ ਨਾ ਇਹਨਾਂ ਦੇ ਠੀਕ ਹੋ ਜਾਣਗੇ ਉਹਕੇ ਰਿਪੋਰਟ ਬੋਲੇ ਸੋ ਸੁਨਹਿਰਾ ਸੋਹਣਾ ਅਕਾਲ ਦੁਨੀਆਂ 'ਚ ਜਾਣੀ ਰਿਕਾਰਡਿੰਗ ਹੈ 400 ਬੰਦੇ ਦਾ ਕੰਮ ਚੀਗਾ ਜੀ ਇੱਥੇ ਅੱਜ ਤੋਂ ਪਹਿਲਾਂ ਮੈਂ ਕਦੀ ਇਦਾਂ ਬੋਲਿਆ ਕਦੀ ਨਹੀਂ ਬੋਲਿਆ ਜੇ ਇਦਾਂ ਧੀਦੀ ਭੈਣ ਦੀ ਘਰਾਂ ਚ ਆ ਕੇ ਕਰਨਗੇ ਉਹ ਤੇ ਫੇਰ ਦੇਖਿਓ ਤੁਸੀਂ ਇਹਨਾਂ ਨੂੰ ਇਹਨਾਂ ਨੂੰ ਦੱਸਾਂਗੇ ਮਾਲਕ ਦੀ ਦਇਆ ਨਾਲ ਕਿ ਗਰੀਬ ਦੇ ਗਰੀਬ ਸ਼ਰੀਫ ਹੋ ਸਕਦਾ ਲੇਕਿਨ ਬੇਗੈਰਤ ਨਹੀਂ ਹੋ ਸਕਦਾ ਠੀਕ ਹੈ ਬੱਚੋ ਸਾਡੀ ਗੁੱਸੇ ਤੋਂ ਬਚੋ ਠੀਕ ਹੈ ਇੱਥੇ ਅੱਗ ਹੀ ਅੱਗ ਨਜ਼ਰ ਨਾ ਆਵੇ ਪੂਰੀ ਦੁਨੀਆ ਤੁਸੀਂ ਤੁਸੀਂ ਸਬਰ ਨਾਲ ਰਹਿਣਾ ਸਿਰਫ ਨੰਬਰ ਲਿਖ ਲਿਆ ਮੇਰਾ ਮੈਨੂੰ ਫੋਨ ਕਰੋ ਸਿੱਧਾ ਹੀ ਕੋਈ ਗੱਲ ਨਹੀਂ ਐਸੀ ਤੇ ਬੜੇ ਬੇਫਿਕਰ ਹੋ ਕੇ ਪਹਿਲੀ ਤਰੀਕ ਨੂੰ ਜਿਹੜਾ ਤੁਸੀਂ ਇੱਕ ਵਾਰੀ ਯਕੀਨ ਜ਼ਰੂਰ ਕਰ ਲੈਣਾ ਮੋਦੀ ਸਾਹਿਬ ਤੇ ਆ ਹੁਣ ਪੁੱਛ ਰੇ ਸੀ ਆ ਤੁਹਾਨੂੰ ਮਿਲ ਰਿਹਾ ਕਿ ਮਿਲ ਰਿਹਾ ਮਿਲ ਹੀ ਰਿਹਾ ਐਵੇਂ ਇਤਨੀ ਕਹਿ ਰੇ ਸੀ ਨਹੀਂ ਮਿਲਦਾ ਹੀ ਆ ਮਿਲਦਾ ਤਾਂ ਫਿਰ ਉਹੋ ਹੀ ਗਰੀਬ ਗਰੀਬ ਘਰ ਜੰਮਿਆ ਸੀ ਉਹਦੀ ਮਾਂ ਲੋਕਾਂ ਦੇ ਕੱਪੜੇ ਧੋਂਦੀ ਸੀ ਤੇ ਬਰਤਨ ਮਾਜਦੀ ਸੀ ਬੱਚੇ ਨੂੰ ਬੜੇ ਜ਼ਫਰ ਜਾਲ ਕੇ ਉਹਨੇ ਪਾਲਿਆ ਸੀ ਮਾਂ ਦੀ ਸੀਸ ਲੱਗ ਗਈ ਅੱਜ ਤੁਹਾਡਾ ਪ੍ਰਧਾਨ ਮੰਤਰੀ ਆ ਗਰੀਬ ਦਾ ਪੁੱਤ ਆ ਤੇ ਆ ਖੇਤ ਦਾ ਖੇਤ ਮਜ਼ਦੂਰ ਦਾ ਪੁੱਤ ਤੁਹਾਡੇ ਕੋਲ ਖੜਾ ਉਹਨੇ ਭੇਜਿਆ ਹੀ ਉਹ ਬੰਦਾ ਜਿਹਨੂੰ ਆਪ ਨੂੰ ਤਾਂ ਪਤਾ ਹੋਵੇ ਭੁੱਖ ਕੀ ਹੁੰਦੀ ਹੈ ਗਰੀਬੀ ਕੀ ਹੁੰਦੀ ਹੈ ਇਸ ਕਰਕੇ ਕਿਸੇ ਨਾਲ ਜ਼ਿਆਦਤੀ ਨਹੀਂ ਕਰਨੀ ਅਸੀਂ ਨਹੀਂ ਕਿਸੇ ਨਾਲ ਕਰਨੀ ਜਿਹੜਾ ਕਰੇਗਾ ਸਿਰਫ ਤੁਹਾਡਾ ਕੰਮ ਹੈ ਮੈਨੂੰ ਦੱਸਣਾ ਸਿਰਫ ਦੇਖ ਲਾਂਗੇ ਜੋ ਹੋਊਗਾ ਇਹ ਜ਼ਮਾਨਾ ਨਾਲੇ ਦੇਖੇਗਾ ਕਿ ਗਰੀਬ ਕਿੱਦਾਂ ਲੜਦੇ ਆ ਠੀਕ ਹੈ ਅਸੀਂ ਦਾ ਹਰ ਖਮੱਠਾ ਬਟਨ ਦਬਾਦ ਪਾ ਕੇ ਕਰਨਾ ਹੋਰ ਇਹੋ ਹੀ ਉਹ ਤਰੀਕਾ ਇਹੋ ਹੀ ਤਰੀਕਾ ਬਸ ਇਹੋ ਹੀ ਤੋਂ ਚਾਹੁੰਦੇ ਨੇਗੇ ਕਿ ਕੋਈ ਗਰੀਬ ਦਾ ਬੱਚਾ ਉੱਥੇ ਪਾਰਲੀਮੈਂਟ 'ਚ ਬੈਠੂਗਾ ਕੋਈ ਕਾਨੂੰਨ ਹੀ ਨਾ ਬਣਾ ਦੇ ਵੀ ਇਹਨਾਂ ਨੂੰ ਜ਼ਮੀਨਾਂ ਮਿਲ ਜਾਣ ਇਹ ਬਣਨੇ ਆ ਕਾਨੂੰਨ ਦੇਖ ਲਓ ਠੀਕ ਇਹ ਬਣ ਕੇ ਰਹਿਣੇ ਆ ਸੂਕਾ ਤਾਂ ਠੀਕ ਜੋ ਲੈਂਚ ਸਭ ਤੋਂ ਪਿੱਛੇ ਅੱਗੇ ਆਉਣਗੇ ਇਹ ਮਾਲਕੀ ਤੇ ਉਹਨਾਂ ਨੇ ਕਿਹਾ ਸੀ ਗੁਰੂ ਗੋਬਿੰਦ ਸਿੰਘ ਜੀ ਨੇ ਕਿ ਨਹੀਂ ਕੀ ਕਿਰਪਾ ਸੇ ਸਜੇ ਹਮ ਹੈ ਉਹਨਾਂ ਨੇ ਇਹ ਵੀ ਕਿਹਾ ਸੀ ਇਹਨੀਆਂ ਸਿੱਖੋਗੋ ਮੈਂ ਪਾਤਸ਼ਾਹੀ ਦੂੰਗਾ ਹੁਣ ਸਾਢੇ 3 400 ਸਾਲ ਦਾ ਵਾਅਦਾ ਕੀਤਾ ਉਹ ਟਾਈਮ ਆ ਗਿਆ ਹੈ ਮਾਲਕ ਕਿਰਪਾ ਕਰੇ ਸੱਚਾ ਪਾਤਸ਼ਾਹ ਰਹਿਮ ਕਰੇ ਸ਼ੁਕਰ ਸਾਡੀ ਲੜਾਈ ਰੱਬ ਜੋ ਲੜ ਰਿਹਾ ਆਪੇ ਦੇਖਿਓ ਸਮਾਂ ਆ ਜਾਣਾ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਇਹ ਬੱਤੀ ਵੀ ਮੈਨੂੰ ਲੱਗਦਾ ਉਹਨਾਂ ਨੇ ਕਰਵਾਈ ਹੋਣੀ ਹਾਂਜੀ ਹਾਂਜੀ ਆ ਜੀ ਨਹੀਂ ਕੰਮ ਚੱਲਦਾ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਦੇਖੋ ਸਾਡਾ ਭਰਾ ਤਾਂ ਇਦਾਂ ਦਾ ਉਹਦਾ ਗਲਾ 15 ਪਿੰਡਾਂ ਚ ਆਵਾਜ਼ ਜਾਊਗੀ ਮਗ ਫਟਿਆ ਉਹ ਆ ਦਾਦੇ ਦੀ ਰਹਿਮਤ ਨਾਲ ਮਸੂਦਾ ਸੁਣ ਕੀ ਰੌਲਾ ਹੀ ਕੋਈ ਨਹੀਂ ਕਹਾਣੀ ਵਰਲਡ ਚਲੀ ਜਾਣੀ ਬਾਜੀ ਚੱਲੀ ਗਈਆਂ ਬੁੱਤੀਆਂ ਸਾਡੇ ਵੇਲੇ ਪਹਿਲਾਂ ਬੱਤੀਆਂ ਬੁੱਤੀਆਂ ਥੋੜੀ ਹੁੰਦੀਆਂ ਸੀ ਜਦੋਂ ਅਸੀਂ ਕਹਿੰਦੇ ਹੁੰਦੇ ਵੇਖ ਜੀ ਵੇ ਸਾਨੂੰ ਉਹ ਵੀ ਗਾਣਾ ਯਾਦ ਇਸ ਕਰਕੇ ਗਾਵਾਂਗੇ ਜਸ਼ਨ ਕਰਾਂਗੇ ਤੁਸੀਂ ਰਾਜੀ ਰਹੋ ਖੁਸ਼ ਰਹੋ ਮੇਰੇ